ਦੇ ਵਿੱਚ ਦੇਖ, ਉੱਥੇ ਕਿਤੇ ਪਿਆ ਹੋਣਾ ਹੈ, ਜੇ ਇੱਥੇ ਨਹੀਂ ਸਪੇਸ ਲੱਭ ਕੇ ਨਹੀਂ ਹੋਇਆ। ਬਾਕੀ ਸਾਰੇ ਸਰਵਰ ਵਾਲੇ ਮੋਡ ਆ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਉਮੀਦ ਕਰਦਾ ਹਾਂ ਸਾਰੇ ਜਣੇ ਤੁਸੀਂ ਘੈਂਟ ਹੋਵੋਗੇ ਤੇ ਆਪਾਂ ਆ ਗਏ ਲਾਈਵ ਲੈ ਗਏ ਅੱਜ। ਉਹ ਤੇਰੀ ਭੈਣ ਨੂੰ ਟਰਾਲੀ ਗਲਤ ਲੈ ਲਈ ਓਏ। ਮਿੰਟ ਵੇਚ ਦੇਣ ਤੋਂ ਪਹਿਲੇ ਟਰਾਲੀ ਮੈਂ ਕੋ ਓਏ ਆਹ ਕਿਹੜਾ ਵਿੱਚ ਕੀ ਕਰੀ ਜਾਂਦੇ ਯਾਰ?
ਓਹੋ ਬਾਈ ਯਾਰ, ਇਹ ਕੀ ਕਰ ਛੱਡਿਆ ਜੀ?
इसकी
ਹੁਣ ਹੋਈ ਆ।
ਤੂੰ ਘੜੀਸੀ ਫਿਰਦਾ ਮੇਰੇ ਵਾਲਾ, ਕਿਉਂ ਤੂੰ ਘੜੀਸੀ ਫਿਰਦਾ ਵਿੱਚ?
ਟਰਾਲੀ ਵੇਚ ਦੋ ਬਾਈ, ਇਕੱਲੀ ਟਰਾਲੀ ਵੇਚ ਦੋ। ਉਹ ਮੈਂ ਨਹੀਂ ਬਾਈ, ਉਹ ਯਾਰ ਮੈਂ ਕਿੱਥੇ ਆ?
ਕਰੇ ਕਿਉਂ ਐ ਕਰਦਾ ਹੁੰਦਾ ਯਾਰ?
ਬੱਤ ਆਹ ਬੱਤ ਖਾਣਾ।
ਉਹ ਤੂੰ ਜਾਣ ਕੇ ਕੀਤਾ।
ਮੇਰੇ ਤਾਂ ਹੱਥ ਹੀ ਨਹੀਂ ਲੱਗਿਆ ਲੈ।
ਆਹ ਦੇਖ, ਮੈਂ ਤਾਂ ਕਿੰਨੀ ਦੂਰ ਫਿਰਦਾ।
ਸੈਣੀ ਮੁੰਡੇ ਕਹਿੰਦੇ ਸੈਣੀ ਚੋਰ।
ਮੇਰੇ ਦਾ ਵੇਲਾ ਲੈ, ਮੇਰੇ ਦਾ ਹੱਥ ਹੀ ਨਹੀਂ ਲੈ।
ਯਾਰ ਸੈਣੀ, ਜਿੰਨਾ ਸੈਣੀ ਵਧੀਆ ਨਾ ਉਨਾ ਕੋਈ ਨਹੀਂ ਹੈਗਾ ਯਾਰ। ਭੈਣ ਚੋ ਸੈਣੀ ਆਪਣਾ ਟਰੈਕਟਰ ਲੈ ਕੇ ਆਊਗਾ ਸਾਲੇ ਵੀ ਖੜ ਜਾਓ।
ਯਾਰ ਇੱਥੇ ਤਾਂ ਹੈ ਨਹੀਂ ਇਹ ਮੋਡ ਸੁਜੈਸ਼ਨ ਚ।
ਗੌਰਵ ਆ ਗਿਆ ਗੌਰਵ।
ਆ ਕਰ ਲਓ ਸਿੱਧਾ ਅੰਕਲ ਨੂੰ ਆਪਦੇ ਨੂੰ।
ਆ ਜਾ ਟਰੈਕਟਰ ਪਰਾਂ ਕਰੋ, ਮੈਂ ਟਰੈਕਟਰ ਖਰੀਦਣਾ।
ਹਾਂ ਹਾਂ, ਹੈਲੋ ਹੈਲੋ। ਉਹ ਹੈਗਾ ਤਾਂ ਬਈ ਯਾਰ ਸਰਵਰ ਮੋਡ ਦੂਜੇ ਨੰਬਰ ਤੇ ਪਿਆ।
ਬਾਈ ਇਹਨੂੰ ਦੇ ਦੇ ਯਾਰ ਗਰੈਨੀ ਗਰੈਨੀ ਸ਼ਰੈਨੀ।
ਅਰੇ ਯਾਰ ਇੱਕ ਉਹ ਖਰੀਦ ਦੇ, ਦੂਜਾ ਮੇਰੇ ਵਾਲਾ ਜੀਸੂ ਵਾਲਾ।
ਜੌਂਡੀਅਰ ਜੌਂਡਰ
ਹਾਂ,
ਟਰਾਲੀ ਓਏ ਬਈ ਸਿਮਰ ਬਈ, ਟਰਾਲੀ ਮੈਂ ਖਰੀਦੀ ਆ, ਪਰੇ ਹੋ ਜਾ।
ਬਾਈ ਇੱਕ ਹੋਰ ਖਰੀਦ ਦੇ ਨਾ ਫਿਰ।
ਇਹ ਆਪੀ ਖਰੀਦੋ।
ਅੰਨਾ ਯਾਰ, ਆਪਦੀ ਖਰੀਦ ਲਓ।
ਫੱਟੀ ਇੱਕ ਫੱਟੀ ਖਰੀਦਦੀ,
ਲੈ ਦੇਖੀ ਯਾਰ ਕਮਲਾ ਕੀ ਕਰਦਾ ਇਹ।
ਇੱਕ ਫੱਟੀ ਖਰੀਦ ਦੇ, ਇੱਕ ਟਰਾਲੀ
ਚੱਕ ਔਲਖਾ ਤੇਰੇ ਟਰੈਕਟਰ ਖਰੀਦ ਲਿਆ। ਇੱਕ ਮਿੰਟ, ਫੱਟੀ ਮੰਗਦਾ
ਉਹ ਚਿੱਟੀ ਟਰਾਲੀ ਕੋ ਖਰੀਦ ਕੇ ਦਿਓ ਯਾਰ।
ਫੱਟੀ ਖਰੀਦ ਦੇ।
ਆਪੇ ਖਰੀਦ ਲੈ, ਤੇਰੇ ਕੁੱਤੇ ਨੇ ਹੱਥ।
ਆ, ਖੜ ਜਾ ਖੜ ਜਾ।
ਸਿਮਰ ਮੋਦੀ, ਓਏ ਸਿਮਰ ਤੈਨੂੰ ਕਹਿੰਦੇ ਮੋਦੀ।
ਧੰਨਵਾਦ ਜੀ, ਧੰਨਵਾਦ।
ਓਏ ਆਹ ਫੱਟੀ ਪਾਉਣ ਕਿਹੜਾ ਆਉਂਦਾ ਸਵਰਾਜ ਵਾਲਾ?
ਓਏ ਹੈਲੋ, ਭੈਣ ਦੀ ਵੀ।
ਉਹ ਯਾਰ
ਜੀ ਸਾਲਾ ਓ ਯਾਰ ਫੱਟੀ ਚੋਰ ਭੈਣ ਚੋ ਯਾਰ, ਕੀ ਯਾਰ ਹੱਦ ਹੋ ਗਈ। ਮੈਂ ਲਾਇਆ ਸਾਹਿਬ ਬੰਦੇ ਫੱਟੀ
ਗੌਰਵ ਭੇਜੀ ਯਾਰ ਦੁਬਾਰਾ ਜੇ ਤੈਨੂੰ ਲੱਭਦਾ ਮੋੜ।
ਓਏ ਓਏ ਆ ਕਿਹੜਾ ਲੈ ਗਿਆ
ਫੱਟੀ ਨਹੀਂ ਦਿੰਦੇ ਯਾਰ ਇਹ
ਬਈ ਮੈਂ ਖਰੀਦੀ ਆ ਗਈ ਗੱਲਾਂ
ਕਾਲੇ ਕੱਪੜੇ ਵਾਲਾ? ਇੱਥੇ ਖਰੀਦ ਦੇ ਯਾਰ, ਉਰੇ ਲਾ ਦੇ, ਤੂੰ ਹੋਰ ਖਰੀਦ ਲੇਗਾ।
ਸਾਲੇ ਚੋਰ ਸਾਲੇ।
ਕਰ ਲਓ ਹੈਲੋ ਬਾਈ, ਜੱਟ ਵੇ ਬਸ ਮੋਡ ਗੇਮ ਕਰ ਦੋ ਬਾਈ। ਪੇੜ ਆ ਯਾਰ, ਉਧਰ ਨੂੰ ਤੈਨੂੰ ਕਿਹਾ ਜੱਟ ਗੇਮਿੰਗ ਬਾਈ, ਉਹ ਔਖੇ ਬਣਦੇ ਆ ਮੋਡ।
ਅਰੇ ਯਾਰ ਇੱਕ ਫੱਟੀ ਬਾਈ ਬਣਿਆ ਹੋਰ ਖਰੀਦੀ।
ਖਰੀਦਦਾ।
ਯਾਰ ਆਹ ਟਰਾਲੀ ਪਰਾਂ ਕਰੋ, ਮੈਨੂੰ ਡਿੱਕਾ ਲਾਉਂਦੀ ਆ। ਤੇਰੀ ਮੈਂ ਕਹੀ ਜਾਂਦਾ ਟਰੈਕਟਰ ਪਿੱਛੇ ਨੂੰ ਕਿਉਂ ਜਾਈ ਜਾਂਦਾ, ਬੈਕ ਗੇਅਰ ਹੀ ਆ।
ਆ ਜਾ ਓਏ ਬਾਈ,
ਉਹ ਮੇਰੇ ਘਰੋਂ ਲੈਂਸ ਲੈ ਗਏ, ਉਹ ਹਨੇਰਾ ਆਈ ਜਾਂਦਾ। ਆਪਾਂ ਚੱਲੇ ਆ ਬਾਈ, ਸਿਮਰੈਕਸ ਸੈਣੀ ਵਾਲਾ ਟਰੈਕਟਰ ਲੈ ਕੇ ਚੱਲੇ
ਪਰਾਂ ਕਰੀ ਸਵਰਾਜ।
ਔਲਖਾ ਤੇਰੀ ਉਹ ਖਰੀਦਤੀ ਫੱਟੀ।
ਆ ਅਸੀਂ। ਫੱਟ ਤੇ ਮਸਲਾ ਹੈ, ਜੱਟ ਤੇ ਮਸਲਾ ਹੈ।
ਇੱਕ ਟਰਾਲੀ ਵੀ।
ਗੌਰਵ
ਹਾਂਜੀ।
ਆ ਜਾ ਬਾਈ। ਓਏ ਬਦਨ ਬਾਈ, ਉਹ ਅੱਜ
ਭੇਜੀ ਬਈ ਉਹ ਗ੍ਰੈਮੀ ਵਾਲਾ ਜੇ ਤੈਨੂੰ ਲੱਭੀ ਆ ਤਾਂ।
ਉਹ ਟ੍ਰੈਫਿਕ ਬੰਦ ਕਰ ਦੇ ਮੇਰਾ ਵੀਰ ਇੱਕ ਵਾਰੀ। ਉਹ ਇਹਦਾ ਥੱਲੇ ਨੂੰ ਨਹੀਂ ਹੁੰਦਾ।
ਓਕੇ ਓਕੇ ਬਾਈ, thank you thank you thank you by, thank you. ਚੱਲ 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 ਬਾਈ। ਆ ਗੂਰਾ ਕਿਹੜਾ ਹੈਗਾ ਜਿਹੜਾ ਜਿਹਦੀ ਇੱਥੇ ਉਹ ਆ ਰਹੀ?
ਗੌਰਵ ਗੇਮ ਦੀ ਆਵਾਜ਼ ਬੰਦ ਕਰ ਲਾ ਭਾਈ। ਗੌਰਵ ਬਾਈ, ਗੌਰਵ।
ਗੌਰਵ ਆ ਬਈ।
ਗੂਰਾ
ਗੌਰੀ ਆਵਾਜ਼ ਬੰਦ ਕਰੀ।
ਮੁਹੰਮਦ ਗੌਰੀ।
ਮੁਹੰਮਦ ਤਾਂ ਗਜਨੀ ਨਹੀਂ ਸੀ ਬਾਈ।
ਚੱਲ ਜਿਹੜਾ ਮਰਜ਼ੀ ਲਾ ਲਓ।
ਓਏ ਹੈਗੇ ਹੀ ਸਾਰੀ ਸੀ, ਸਾਰੀ ਸੀ, ਕੋਈ ਵੀ ਨਹੀਂ।
ਉਹ ਦੇਖੋ ਸੈਣੀ ਨੇ ਕਿੱਥੋਂ ਤਾਰਿਆ ਟਰੈਕਟਰ।
ਆ ਪੇੜ।
ਉਹ ਮੈਂ ਆਪਣਾ ਕੰਟਰੋਲਰ ਔਨ ਕਰ ਰਿਹਾ।
ਓਏ ਆਹ ਕਿਹੜਾ ਅੱਗਾ ਚਕਾਈ ਜਾਂਦਾ ਖਾਲੀ ਟਰਾਲੀ ਤੇ ਹੀ।
ਚੱਲ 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 ਚੱਲ।
ਕਿੱਥੋਂ ਇਕੱਠੇ ਕਰਦੇ ਆ?
ਆਹ ਕੀ ਹੋ ਗਿਆ? ਮੋੜ ਦਾ ਅਪਡੇਟ ਆ ਗਿਆ ਯਾਰ ਔਲਖ ਬਈ।
ਕਿਹੜੇ ਦਾ ਬਈ?
ਜਿਹੜਾ ਆਪਾਂ ਕੰਮ ਕੀਤਾ ਸੀ ਉਹ ਹੋ ਨਹੀਂ ਰਿਹਾ।
ਸ਼ਾਇਦ ਬਈ ਫਿਰ ਤੁਸੀਂ ਅਪਡੇਟ ਕੁਛ ਕਰਤਾ ਹੋਵੇ ਜਾਂ ਮਲਟੀਪਲੇਅਰ ਚ ਹੋ ਗਿਆ ਹੋਵੇ ਕੁਛ।
ਤੁਸੀਂ ਜਿੱਥੇ ਵੀ ਜਾਂਦੇ ਹੋ ਪੰਗੇ ਹੀ ਪਾਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ।